ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਡਾਇਰੈਕਸ਼ਨਸ ਤਹਿਤ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵੱਖ-ਵੱਖ ਮੁਕੱਦਮੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਟਰੇਸ ਕੀਤੇ। ਉਹਨਾਂ ਵਿੱਚੋਂ ਇੱਕ ਪੁਲਿਸ ਸਟੇਸ਼ਨ ਵੇਰਕਾ ਦਾ ਮੁਕੱਦਮਾ ਨੰਬਰ 82, ਜਿਹੜਾ 5/10/2024 ਨੂੰ ਰਜਿਸਟਰ ਹੋਇਆ ਸੀ, ਤੇ ਉਹਦੇ ਵਿੱਚ ਇੱਕ ਆਟੋ ਚਾਲਕ ਜਿਹਦਾ ਨਾਮ ਹੈ ਪ੍ਰਭਜੀਤ ਸਿੰਘ, ਉਮਰ ਉਹਦੀ 26 ਸਾਲ ਦੇ ਲਾਗੇ ਹੈ ਤੇ ਉਹ 4 ਸਾਲ ਤੋਂ ਆਟੋ ਚਲਾ ਰਿਹਾ ਸੀ ਤੇ ਉਹ 10ਵੀਂ ਕਲਾਸ ਤੱਕ ਪੜ੍ਹਿਆ ਹੋਇਆ ਹੈ। ਉਹਨੇ ਇੱਕ ਲੇਡੀ ਨੂੰ ਬਾਈਪਾਸ ਤੋਂ ਲਿਫਟ ਦਿੱਤੀ ਤੇ ਫੈਸਟਨ ਪੈਲੇਸ ਦੇ ਲਾਗੇ ਜਾ ਕੇ ਕੱਲ੍ਹ ਦੁਪਹਿਰ 12 ਵਜੇ ਤੇ ਉਹਨੂੰ ਉਹਦੇ ਕੋਲੋਂ ਸਨੈਚਿੰਗ ਕਰ ਲਈ, ਆਟੋ ਚਾਲਕ ਨੇ ਸਨੈਚਿੰਗ ਕਰ ਲਈ ਤੇ ਸਨੈਚਿੰਗ ਵਿੱਚ ਇੱਕ ਮੋਬਾਈਲ ਫੋਨ, ਸੋਨੇ ਦੀ ਵਾਲੀਆਂ ਤੇ 5000 ਰੁਪਏ ਉਹਨੇ ਲੁੱਟ ਲਏ ਸੀਗੇ। ਤੇ ਜੋ ਕਿ ਵੇਰਕਾ ਪੁਲਿਸ ਤੇ ACP East ਸਰਦਾਰ ਗੁਰਿੰਦਰਬੀਰ ਸਿੰਘ ਨੇ ਬਹੁਤ ਹੀ ਮੁਸਤੈਦੀ ਨਾਲ ਐਕਟ ਅਪੋਨ ਕਰਦੇ ਹੋਏ ਤੇ ਆਪਣਾ ਉਹਨਾਂ ਨੂੰ 2 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਵੀ ਕਰ ਲਿਆ ਪ੍ਰਭਜੋਤ ਸਿੰਘ ਨੂੰ, ਤੇ ਜੋ ਜੋ ਸਮਾਨ ਲੁੱਟਿਆ ਸੀ ਉਹ ਰਿਕਵਰ ਵੀ ਕਰ ਲਿਆ। Thank you.
Sir, ਇਸ ਤੋਂ ਇਲਾਵਾ ਹੋਰ ਵੱਖ-ਵੱਖ ਮਾਮਲੇ ਵੀ ਟ੍ਰੇਸ?
ਇਸ ਤੋਂ ਇਲਾਵਾ ਇਹਦੇ ਤੇ ਆਪਣਾ 3 ਮੁਕੱਦਮੇ ਹੋਰ ਨੇ, ਜਿਹੜਾ ਕਿ ਇੱਕ ਥਾਣਾ ਮਕਬੂਲਪੁਰਾ ਤੇ ਹੈ ਤੇ 2 ਅੰਮ੍ਰਿਤਸਰ ਰੂਰਲ ਵਿੱਚ ਹੈਗੇ ਜੰਡਿਆਲਾ ਗੁਰੂ ਥਾਣੇ ਦੇ ਵਿੱਚ, ਉਹ ਵੀ ਸਨੈਚਿੰਗ ਤੇ ਚੋਰੀਆਂ ਦੇ ਹੈਗੇ ਜੀ।
ਤੇ ਸਰ, ਇਹ ਆਟੋ ਹੀ ਚਲਾਉਂਦਾ ਸੀ? ਆਟੋ ਆਪਣਾ ਸੀ ਇਹਦਾ?
ਇਹ ਆਟੋ ਚਲਾਉਂਦਾ ਸੀਗਾ ਤੇ ਆਟੋ ਦਾ ਨੰਬਰ ਹੈ PB02EV 3156। ਪਿਛਲੇ 4 ਸਾਲਾਂ ਤੋਂ ਆਟੋ ਚਲਾ ਰਿਹਾ ਸੀ।
ਤੇ ਆਟੋ ਦੇ ਵਿੱਚ ਹੀ ਵਾਰਦਾਤ ਕਰਦਾ ਸੀ?
ਆਟੋ ਦੇ ਵਿੱਚ ਹੀ ਇਹਨੇ ਕੀਤੀ ਹੈ ਜੀ।
ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਇਹਦੇ ਤੇ 3 ਮੁਕੱਦਮੇ ਹੋਰ ਦਰਜ ਨੇ ਜੀ।
ਤੇ ਆਟੋ 'ਚ ਹੀ ਕਰਦਾ ਸੀ ਵਾਰਦਾਤਾਂ?
ਉਹ ਅੰਮ੍ਰਿਤਸਰ ਰੂਰਲ ਦੇ ਵਿੱਚ ਹੈਗੇ। ਅਸੀਂ ਆਪਣਾ ਕੱਲ੍ਹ ਹੀ ਇਹਨੂੰ ਅਰੈਸਟ ਕੀਤਾ, ਅਸੀਂ ਪੁਲਿਸ ਰਿਮਾਂਡ ਲੈ ਕੇ ਹਾਲੇ ਇਹ ਤੋਂ ਹੋਰ ਪੁੱਛਗਿੱਛ ਕਰਾਂਗੇ ਜੀ।
ਮੌਕੇ ਤੋਂ ਰਿਕਵਰੀ ਕਰ ਲਿੱਤੀ ਗਈ ਸਰ?
ਮੌਕੇ 'ਤੇ ਰਿਕਵਰੀ ਕਰ ਲਈ ਜੀ।
ਜ਼ਿਆਦਾਤਰ ਸਵਾਰੀਆਂ ਨੂੰ ਹੀ ਲੁੱਟਦਾ ਸੀ?
ਇਹਨੇ ਇਸ ਵਾਰੀ ਤਾਂ ਸਵਾਰੀ ਨੂੰ ਹੀ ਲੁੱਟਿਆ।
ਸਰ, ਨਸ਼ੇ ਦਾ ਆਦੀ ਸੀ ਕਿ ਕੋਈ?
ਉਹ ਹਾਲੇ ਮੈਡੀਕਲ ਰਿਪੋਰਟ ਆਉਣ ਤੋਂ ਪਤਾ ਚੱਲੇ।
ਸਰ, ਇਸਦੇ ਹੋਰ ਵੀ ਕੋਈ ਸਾਥੀ ਹੈਗੇ ਜਾਂ ਇਕੱਲਾ ਹੀ ਹੈ?
ਨਹੀਂ, ਇਕੱਲਾ ਹੀ ਲੁੱਟਦਾ ਜੀ।
ਇਸ ਤੋਂ ਇਲਾਵਾ ਸਰ, ਹੋਰ ਕਿਹੜੇ ਵੱਖ-ਵੱਖ ਥਾਣੇ ਦੇ ਮੁਕੱਦਮੇ ਟ੍ਰੇਸ?
ਇਸ ਤੋਂ ਇਲਾਵਾ 24 PS gate Cheema ਦਾ ਤੇ 302 ਦਾ ਮੁਕੱਦਮਾ ਹੈਗਾ ਜੀ। ਇਹਦੇ 'ਚ ਪਹਿਲਾਂ ਅਸੀਂ 7 ਦੋਸ਼ੀ ਗ੍ਰਿਫਤਾਰ ਕਰ ਲਏ ਸੀ: ਸਾਹਿਲਪ੍ਰੀਤ ਸਿੰਘ, ਅਭੀ ਗਿੱਲ, ਸੰਜੂ, ਪਰਮਦੀਪ, ਨਿਖਿਲ, ਰਾਜਕੁਮਾਰ ਤੇ ਯੁਵਰਾਜ। ਤੇ ਇਹਨਾਂ ਤੋਂ ਬਰਾਮਦਗੀ ਕੀਤੀ ਸੀ ਇੱਕ ਪਿਸਟਲ 32 ਬੋਰ ਤੇ 2 ਰਾਊਂਡ ਅਤੇ ਇੱਕ ਮੋਟਰਸਾਈਕਲ ਸਪਲੈਂਡਰ। ਇਸੀ ਮੁਕੱਦਮੇ 'ਚ ਅਸੀਂ ਜਿਹੜਾ ਇੱਕ ਮੁੰਡਾ ਰਹਿ ਗਿਆ ਸੀਗਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਉਹ ਹੈਗਾ ਯੁਵਰਾਜ ਸਿੰਘ, ਉਹਦੀ ਉਮਰ ਕਰੀਬ 22 ਸਾਲ ਹੈਗੀ ਹੈ ਤੇ 12ਵੀਂ ਕਲਾਸ ਪੜ੍ਹਿਆ ਤੇ ਡੈਂਟਿੰਗ ਪੇਂਟਿੰਗ ਗੱਡੀਆਂ ਦਾ ਕੰਮ ਕਰਦਾ ਹੈ ਤੇ ਮਜੀਠਾ ਰੋਡ ਦਾ ਰਹਿਣ ਵਾਲਾ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ। ਤੇ ਇਹਨੂੰ ਵੀ ਕੱਲ੍ਹ ਹੀ ਅਸੀਂ 5/10/2024 ਨੂੰ ਇਹਨੂੰ ਗ੍ਰਿਫਤਾਰ ਕੀਤਾ।
ਤੇ ਇਸ ਤੋਂ ਇਲਾਵਾ ਆਪਣਾ ਨਾਕਾ ਲਾਇਆ ਸੀ, ਮਿਸਟਰ ਅਮਨਦੀਪ ਸਿੰਘ CIA incharge ਨੇ ਖੁਦ ਲਾਇਆ ਸੀ ਤੇ ਆਪਣਾ ਇੱਕ ਬੰਦਾ ਆਪਣਾ ਗ੍ਰਿਫਤਾਰ ਕੀ ਦੋ ਦੋ ਜਣੇ ਗ੍ਰਿਫਤਾਰ ਕੀਤੇ, ਅਰਸ਼ਦੀਪ ਸਿੰਘ ਤੇ ਸਾਹਿਬ ਸਿੰਘ। ਇਹਨਾਂ ਦੀ ਉਮਰ ਕਰੀਬ 24 ਸਾਲ ਤੋਂ 27 ਸਾਲ ਦੇ ਵਿੱਚ ਹੈ ਦੋਨਾਂ ਦੀ, ਤੇ ਇਹਨਾਂ ਤੋਂ 100 ਗ੍ਰਾਮ ਹੀਰੋਇਨ, 9,16,000 ਡਰੱਗ ਮਨੀ ਰਿਕਵਰ ਕੀਤੀ ਹੈ ਤੇ ਇੱਕ ਐਕਟਿਵਾ ਸਕੂਟੀ ਕਾਬੂ ਕੀਤੀ ਹੈ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਜੀ?
ਇਹਨਾਂ ਜੀ ਅਰਸ਼ਦੀਪ ਤੇ ਇੱਕ ਮਾਮਲਾ ਦਰਜ ਹੈ, ਉਹ ਅੰਮ੍ਰਿਤਸਰ ਰੂਰਲ ਵਿੱਚ ਹੈ, NDPS ਦਾ ਹੀ ਮਾਮਲਾ ਦਰਜ ਹੈ।
ਸਰ, ਜਿੰਨੀ ਕੁ ਅਮਾਉਂਟ ਹੈਰੋਇਨ ਦੀ ਹੈ, ਤੁਸੀਂ ਦੱਸਿਆ ਕਿ ਡਰੱਗ ਮਨੀ ਕਾਫੀ ਤਾਦਾਦ ਦੇ ਵਿੱਚ ਹੈ, ਲੱਗਦਾ ਨਹੀਂ ਕਿ ਮਾਲ ਕਾਫੀ ਮੋਟਾ ਇਹਨਾਂ ਕੋਲ ਹੋਰ ਬਰਾਮਦ ਹੋ ਸਕਦਾ ਹੈ ਡਿਊਰਿੰਗ ਰਿਮਾਂਡ?
ਉਹ ਹਲੇ ਅਸੀਂ ਪੁੱਛਗਿੱਛ ਤੇ ਹਲੇ ਪਤਾ ਚੱਲੇਗਾ। ਹਾਲੇ ਅਸੀਂ ਕੱਲ੍ਹ ਹੀ ਇਹਨਾਂ ਨੂੰ ਅਰੈਸਟ ਕੀਤਾ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ।
ਸਰ, ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ, ਕਿੱਥੇ ਡਿਲੀਵਰੀ ਦੇਣੀ ਸੀ ਇਹਨਾਂ ਨੇ?
ਇਹ ਹਾਲੇ ਟੂ ਅਰਲੀ ਟੂ ਸੇ। ਅਸੀਂ ਤਾਂ ਹਾਲੇ ਕੱਲ੍ਹ ਹੀ ਫੜਿਆ ਤੇ ਹਾਲੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਤੇ ਪੁੱਛਗਿੱਛ ਕਰਾਂਗੇ।
9 ਲੱਖ ਕਿੱਥੋਂ ਆਇਆ ਸੀ ਇਹਨਾਂ ਕੋਲ ਸਾਰਾ?
ਉਹ ਹਾਲੇ ਅਸੀਂ, ਇਹ ਤਾਂ ਡਰੱਗ ਮਨੀ ਹੈ ਜੀ, ਇਹ ਡਰੱਗ ਦਾ ਕੰਮ ਕਰਦੇ ਆ।
ਇਹ ਕਿੱਥੇ ਵੇਚਣੀ ਸੀ, ਕੁਝ ਕਰਨੀ ਸੀ, ਕੁਝ ਉਹਨਾਂ ਨੇ ਕੋਈ ਗੱਲ?
ਬਿਲਕੁਲ, ਖਰੀਦਣ ਵੇਚਣ ਦਾ ਹੀ ਕੰਮ ਕਰਦੇ ਆ ਜੀ।
ਸਰ, ਪਤਾ ਲੱਗਾ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਇਹ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਡਰੱਗ ਵਗੈਰਾ ਲਿਆਉਂਦੇ ਕਿੱਥੋਂ ਸੀ, ਇਹ ਕੋਈ ਪਤਾ ਲੱਗਿਆ ਇਹਨਾਂ ਦਾ?
ਟੂ ਅਰਲੀ ਟੂ ਸੇ, ਹਾਲੇ ਤਾਂ ਅਸੀਂ ਫੜੇ ਹੀ ਹੈ ਜੀ, ਹਾਲੇ ਤਾਂ ਫੜਿਆ ਹੀ ਹੈ ਤੇ ਇੱਕ ਮੁਕੱਦਮਾ ਪਹਿਲਾਂ ਵੀ ਅੰਮ੍ਰਿਤਸਰ ਰੂਰਲ ਵਿੱਚ ਦਰਜ ਹੈ ਤੇ ਅਸੀਂ ਉਹ ਵੀ ਐਕਸਪਲੋਰ ਕਰਾਂਗੇ।
ਸਰ, NDPS ਦਾ ਹੀ ਹੈ ਉਹ ਵੀ ਮੁਕੱਦਮਾ?
ਇੱਕ NDPS ਦਾ ਜੀ, 100 ਗ੍ਰਾਮ ਹੀਰੋਇਨ ਦਾ।
ਕਾਫੀ ਵੱਡੀ ਕੁਆਂਟੀਟੀ ਹੈ ਅਗਰ ਪੈਸੇ ਦੀ ਗੱਲ ਕੀਤੀ ਜਾਵੇ।
ਪੈਸੇ ਦੀ ਕਾਫੀ ਵੱਡੀ ਰਕਮ ਹੈ ਜੀ।
ਕੋਈ ਹਥਿਆਰ ਵਗੈਰਾ ਮੌਕੇ ਤੋਂ, ਕੋਈ ਵੈਪਨ?
ਨਹੀਂ, ਹਾਲੇ ਕੁਛ ਨਹੀਂ।
ਕੋਈ ਇਹਨਾਂ ਦੇ ਹੋਰ ਵੀ ਲਿੰਕੇਜ ਨੇ, ਕਿਉਂਕਿ ਇੰਨੀ ਵੱਡੀ ਰਕਮ ਹੈ।
ਉਹ ਹਾਲੇ ਅਸੀਂ ਐਕਸਪਲੋਰ ਕਰਾਂਗੇ ਜੀ ਹੋਰ ਵੀ ਲਿੰਕੇਜ।
ਹੋਰ ਕੋਈ ਲੋਕ ਨੇ ਇਹਦੇ ਨਾਲ ਸ਼ਾਮਲ?
ਇਹ ਤਾਂ ਹਾਲੇ ਦੋ ਜਣੇ ਹੈਗੇ ਜੀ। ਇਸ ਕਮਿਸ਼ਨਰੇਟ ਦੇ ਵਿੱਚ ਪ੍ਰੋਪਰ ਟ੍ਰੈਫਿਕ ਦਾ ਫਲੋ ਦੇਖਦੇ ਹੋਏ ਟ੍ਰੈਫਿਕ ਪੁਲਿਸ ਤੇ ਆਪਣਾ ਇਨ ਲੋਕਲ ਪੁਲਿਸ ਸਟੇਸ਼ਨਸ ਨੇ ਕੁੱਲ 1364 ਚਲਾਨ ਕੀਤੇ ਹੈ ਜੀ ਪਿਛਲੇ 5 ਦਿਨਾਂ ਦੇ ਵਿੱਚ। ਉਹਦੇ ਵਿੱਚੋਂ 207 ਵਾਹੀਕਲ ਐਕਟ ਦੇ ਵਿੱਚ 88 ਵਹੀਕਲ ਇੰਪਾਊਂਡ ਕੀਤੇ ਹੈ ਤੇ ਕੁੱਲ 208 ਚਲਾਨ ਕੀਤੇ ਹੈ, ਜਿਨ੍ਹਾਂ ਵਿੱਚ 237 ਚਲਾਨ ਕੀਤੇ ਹੈ ਤੇ 118 ਈ ਚਲਾਨ ਕੀਤੇ, 452 ਮੌਕੇ ਵਾਲੇ ਚਲਾਨ ਕੀਤੇ, ਜਿਨ੍ਹਾਂ ਦਾ ਜੁਰਮਾਨਾ 2,52,000 ਬਣਦਾ ਹੈ। ਉਹ ਵੀ ਅਸੀਂ ਸਰਕਾਰ ਦੇ ਖਜ਼ਾਨੇ 'ਚ ਪਵਾਇਆ। ਤੇ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਮੈਂ ਇਹੀ ਅਪੀਲ ਕਰੂੰਗਾ ਕਿ ਕੋਈ ਵੀ ਟ੍ਰਿਪਲ ਰਾਈਡਿੰਗ ਨਾ ਕਰਨ ਤੇ ਜਿਹੜੇ ਵੀ ਮੋਟਰਸਾਈਕਲ ਸਵਾਰ ਹੋਣ, ਉਹ ਆਪਣਾ ਹੈਲਮਟ ਪਾ ਕੇ ਜਾਣ ਤੇ ਕਾਰਸ ਦੇ ਵਿੱਚ ਓਵਰ ਸਪੀਡਿੰਗ ਨਾ ਕਰਨ ਤੇ ਸੀਟ ਬੈਲਟ ਪਾ ਕੇ ਜਾਣ ਤੇ ਰੂਲਸ ਨੂੰ ਪ੍ਰੋਪਰ ਫੋਲੋ ਕਰਨ ਤੇ ਪਾਰਕਿੰਗ ਵੀ ਪ੍ਰੋਪਰ ਡੈਜ਼ਿਗਨੇਟਿਡ ਜਗ੍ਹਾ 'ਤੇ ਉੱਥੇ ਹੀ ਕਰਨ।
ਸਰ, ਕਈ ਚੌਂਕਸ ਦੇ ਵਿੱਚ ਨਾ ਟ੍ਰੈਫਿਕ ਲਾਈਟਸ ਦੀ ਬੜੀ ਪ੍ਰੋਬਲਮ ਹੈ, ਖਰਾਬ ਹੈ। ਕਈ ਚੌਂਕਸ ਦੇ ਵਿੱਚ ਦੇਖਿਆ ਸੀਸੀਟੀਵੀ ਵੀ ਬੰਦ ਪਏ ਨੇ, ਉਹਦੇ ਵਾਸਤੇ ਕੋਈ ਕਾਰਪੋਰੇਸ਼ਨ ਨਾਲ ਤਾਲਮੇਲ ਕੀਤਾ ਗਿਆ?
ਦੇਖੋ, ਜਿਹੜਾ ਤਾਂ ਟ੍ਰੈਫਿਕ ਲਾਈਟ ਖਰਾਬ ਤੇ CCTV ਦਾ ਹੈਗਾ, ਉਹ ਅਸੀਂ ਕਾਰਪੋਰੇਸ਼ਨ ਨਾਲ ਤਾਲਮੇਲ ਕੀਤਾ ਤੇ ਉਹ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਲਦ ਹੀ ਸਾਰੀ ਲਾਈਟਾਂ ਠੀਕ ਹੋਣਗੀਆਂ ਤੇ ਜਿਹੜੇ CCTV ਹੈਗੇ ਉਹਨਾਂ ਦੇ ਵਿੱਚ ਕੋਈ ਫੋਲਟ ਪਿਆ, ਕਾਫੀ CCTV ਸਾਡੇ ਖਰਾਬ ਨੇ, ਉਹ ਵੀ ਅਸੀਂ ਜਿਹੜਾ ਸਮਾਰਟ ਸਿਟੀ ਪ੍ਰੋਜੈਕਟ ਹੈ ਉਹਨਾਂ ਦੇ ਪ੍ਰੋਜੈਕਟ ਡਾਇਰੈਕਟਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਨਾਲੇ MC municipal corporation ਦੇ ਕਮਿਸ਼ਨਰ ਸਾਹਿਬ ਨੂੰ ਵੀ ਕੀਤੀ ਹੈ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਛੇਤੀ ਤੋਂ ਛੇਤੀ ਅਸੀਂ ਰੈਕਟੀਫਾਈ ਕਰਾਂਗੇ। Thank you.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।